ਉਹ ਇੱਕ ਐਸੀ ਸ਼ਖਸੀਅਤ ਸੀ ਜਿਨੇ ਪੰਜਾਬ ਦੇ ਅੰਦਰ ਸਿੱਖਿਆ ਦਾ ਖੇਤਰ ਹੋਵੇ ਧਾਰਮਿਕ ਖੇਤਰ ਹੋਵੇ ਜਾਂ ਰਾਜਨੀਤਿਕ ਖੇਤਰ ਹਮੇਸ਼ਾ ਹੀ ਪੰਜਾਬ ਪੰਜਾਬੀਅਤ ਪੰਜਾਬੀ ਭਾਈਚਾਰੇ ਦੀ ਗੱਲ ਕੀਤੀ ਜਿਸ ਤਰ੍ਹਾਂ ਲਗਾਤਾਰ ਪੰਜਾਬ ਦੀ ਸਰਕਾਰ ਲਾਂਡ ਆਰਡਰ ਦੇ ਫਰੰਟ ਤੇ ਫੇਲ ਦਸੀ ਹੈ ਇਹ ਬੜਾ ਚੈਲੰਜ ਹੈ ਪੰਜਾਬ ਦੀ ਸਰਕਾਰ ਨੂੰ ਇਸ ਤਰ੍ਹਾਂ ਰਹਿਣਾ ਪਏਗਾ ਸजग ਰਹਿਣਾ ਪਏਗਾ ਇਹਨਾਂ ਬਿਧੀ ਰਿਸੋਰਸ ਸੀਗੀ ਧਰਮ ਪ੍ਰਤੀ ਔਰ ਉਹ ਕਹਿੰਦੇ ਸੀ ਕਿ ਜਿਹੜਾ ਗੁਰਗ੍ਰੰਥ ਸਾਹਿਬ ਹੈ ਇਹੀ ਮੇਰਾ ਮੈਨੀਫੈਸਟੋ ਹੈ ਜਾਨੀ ਕੋਈ ਜੋ ਗੁਰੂ ਦਾ ਆਦੇਸ਼ ਹੈ ਉਹ ਸਭ ਤੋਂ ਉੱਪਰ ਹੈ ਐਜੂਕੇਸ਼ਨ ਇ ਲੈਕ ਉਹਨਾਂ ਨੇ ਕਾਫੀ ਐਪਰਟਸ ਕੀਤੇ ਔਰ ਇੱਕ ਇੱਕਰਦਾਰ ਜਿਹਨਾਂ 21 ਸਾਲਾਂ ਬਾਅਦ ਅੱਜ ਵੀ ਉਹਨਾਂ ਦੇ ਕਰਤਾਰ ਦੀਆਂ ਗੱਲਾਂ ਹੁੰਦੀ ਨੇ ਬਹੁਤ ਹੀ ਇਮਾਨਦਾਰ ਪਾਕ ਪਵਿੱਤਰ ਉਹਨਾਂ ਦਾ ਕਰਤਾਰ ਜਿਹੜਾ ਰਿਹਾ ਅੱਜ ਸ਼ਰੋਮਣੀ ਅਕਾਲੀ ਦਰ ਉਹਦਾ ਵਿਚਾਰਧਾਰਾ ਤੇ ਉਸ ਸੋਚ ਤੇ ਉਸ ਨੀਹਾਂ ਤੇ ਲਿਆਉਣ ਲਈ ਸਾਡੂ ਦੀ ਆਉਂਦੀ ਦੌੜਾ ਔਰ ਉਹਨਾਂ ਦੇ ਵਰਸਿਜ਼ ਲਾਗਿੰਗ ਤੇ ਅਸੀਂ ਟ੍ਰੇਨ ਲੈ ਕੇ ਜਾਣੀ ਹੈ ਕਿ ਉਸ ਤਰ੍ਹਾਂ ਦਾ ਅਕਾਲੀ ਦਲ ਜਿਹਦਾ ਭੈ ਰੋਗ ਅ ਦੁਨੀਆ ਭਰ ਦੇ ਵਿੱਚ ਸੀ ਉਹ ਮੁੜ ਕੇ ਕੈਸ ਕਰ ਸਕਦਾ ਕਿ ਪੰਜਾਬ ਦਾ ਭਲਾ ਇਹਦੇ ਵਿੱਚ ਹੀ ਹੈ ਕਿ ਇਹ ਖੇਤਰੀ ਪਾਰਟੀ ਜੋ ਹੈ ਇਸ ਕੋਲ ਹੀ ਅਕਾਲੀ ਦਲ ਉਹ ਠੱਠੇ ਹੋ ਕੇ ਖਿੰਡਦਾ ਰਹੇ ਉਪਰ ਪੰਜਾਬ ਦੀ ਸਿਆਸਤ ਵਿੱਚ ਇੱਕ ਬਹੁਤ ਵੱਡਾ ਹਿੱਸਾ ਬਣਾ ਕੇ ਰੱਖਿਆ ਬਾਬਾ ਸਾਹਿਬ ਨਾਤਾ ਖਾਲਸਤਾਨੀ ਹੈ ਤੇ ਨਾਂ ਉਹਦਾ ਸਮਾਜ ਖਾਲਸਤਾਨੀ ਹੈ ਅਸੀਂ ਹਮੇਸ਼ਾ ਹੀ ਹਿੰਦੁਸਤਾਨੀ ਹਾਂ ਇਹ ਜਿਹੜੇ ਸਿਰਫਰੇ ਲੋਕ ਹੈ ਅਸੀਂ ਉਹਨਾਂ ਨੂੰ ਦੱਸ ਦਿੰਨੇ ਆਂ ਵੀ ਇਸ ਤਰ੍ਹਾਂ ਦੀ ਗੱਲਾਂ ਕਰਨੇ ਵਾਲਿਓ ਤੁਸੀਂ ਕਦੇ ਵੀ ਦਲਤ ਸਮਾਜ ਕੋਲੋਂ ਸਾਨ ਬੁਸਤੀ ਨਹੀਂ ਪਾ ਸਕਦੇ ਦਲਤ ਸਮਾਜ ਹਮੇਸ਼ਾ ਹੀ ਦੇਸ਼ ਦੇ ਨਾਮ ਹੈ ਜਿਹੜੇ ਇਸ ਤਰ੍ਹਾਂ ਦੀ ਗੱਲਾਂ ਫਿਰਕਾ ਪ੍ਰਤੀ ਗੱਲਾਂ ਕਰਦੇ ਆਂ ਅਸੀਂ ਉਹਨਾਂ ਦੇ ਹਮੇਸ਼ਾ ਹੀ ਖਲਾਫ ਹੈ ਅੱਜ ਵੀ ਤੇ ਕੱਲ੍ਹ ਵੀ ਗੁਰਚਰਨ ਟੋੜਾ ਦੀ ਵਰਸੇ ਨੂੰ ਮੋਚ ਕੀ ਕਹਿਣਾ ਚਾਹੀਦਾ ਪੰਤ ਰਤਨ ਗੁਰਚਰਨ ਸਿੰਘ ਟੋੜਾ ਜੀ ਨੇ ਪੰਜਾਬ ਪੰਜਾਬੀ ਭਾਈਚਾਰਾ ਉਰੇ ਸੇ ਬਹੁਤ ਕੰਮ ਕੀਤਾ ਪਰ ਮੈਂ ਗੱਲ ਮੰਨਾਂ ਕਿ ਕੋਈ ਕੈਸੀ ਸ਼ਖਸੀਅਤ ਸੀ ਜਿਨੇ ਪੰਜਾਬ ਦੇ ਅੰਦਰ ਸਿੱਖਿਆ ਦਾ ਖੇਤਰ ਹੋਵੇ ਧਾਰਮਿਕ ਖੇਤਰ ਹੋਵੇ ਜਾਂ ਰਾਜਨੀਤਿਕ ਖੇਤਰ ਹਮੇਸ਼ਾ ਹੀ ਪੰਜਾਬ ਪੰਜਾਬੀ ਪੰਜਾਬੀ ਭਾਈਚਾਰੇ ਦੀ ਗੱਲ ਕੀਤੀ ਉਹਨਾਂ ਨੇ ਵੱਡੇ ਵੱਡੇ ਅਧਾਰੇ ਖੜੇ ਕੀਤੇ ਪੰਜਾਬ ਦੀ ਸੇਵਾ ਕੀਤੀ ਔਰ ਹਮੇਸ਼ਾ ਹੀ ਹਿੰਦੂ ਸਿੱਖ ਭਾਈਚਾਰਾ ਮਾਨਸ ਦੀ ਜਾਤ ਸਮੇਕੋ ਪਛਾਨਦੇ ਐ ਸੋਚ ਨੂੰ ਲੈ ਕੇ ਆ ਗਏ ਬੜੇ ਔਰ ਉਹਨਾਂ ਦਾ ਬੜਾ ਨਿੱਕਾ ਸੁਭਾਅ ਸੀ ਹਮੇਸ਼ਾ ਹੀ ਪਿਆਰ ਕਰਦੇ ਸੀ ਮੇਰੇ ਨਾਲ ਉਹਨਾਂ ਦੀ ਪਰਸਨਲ ਰਿਲੇਸ਼ਨ ਬਹੁਤ ਕੁਝ ਉਹਨਾਂ ਕੋਲ ਸਿੱਖਿਆ ਔਰ ਮੈਂ ਅੱਜ ਉਹਨਾਂ ਦੀ ਪਰਚੀ ਦੇਤੀ ਪੰਥ ਨੂੰ ਜੋੜਨ ਵਾਸਤੇ ਹੈ ਭੂਮਿਕਾ ਸੀ ਅੱਜ ਪਰਥ ਕੇ ਰੂਪ ਹੋ ਕੀ ਕਰਨਾ ਹੈ ਐਸਾ ਕਿ ਉਹ ਬਹੁਤ ਵੱਡੀ ਮਹਾਨ ਹਕੂਮਤੀ ਸੀ ਹਮੇਸ਼ਾ ਹੀ ਸਾਰਿਆਂ ਨਾਲ ਲੈ ਕੇ ਚੱਲਣਾ ਉਹਨਾਂ ਦੀ ਆਦਤ ਦਾ ਹਿੱਸਾ ਸੀ। ਪਰ ਅੱਜ ਮੈਂ ਉਹਨਾਂ ਦੀ ਬਰਸੀ ਤੇ ਆਇਆ ਹਾਂ ਔਰ ਮੈਂ ਸਮਝਣਾ ਕਿ ਉਹਨਾਂ ਨੂੰ ਅੱਜ ਸਾਰਾ ਪੰਜਾਬ ਯਾਦ ਆਇਆ। ਜਿਹੜਾ ਫਲੋਰ ਹੋਇਆ, ਜਿਹੜੇ ਬੜੇ ਆਦਮੀ ਹੋਇਆ, ਬਾਬਾ ਆਪੀ ਮੈਂ ਸਮਝਣਾ ਬੜੀ ਹੀ ਵਿਖੇਤਨ ਨਿੰਦਾਯੋਗ ਬੜੀ ਦੁਰਪਾਕੇਪੂਰਨ ਕੱਟ। ਕੋਚ ਵਿਦੇਸ਼ੀ ਤਾਕਤਾਂ ਆਈਐਸਆਈ ਦੇ ਹੱਥ ਖੇਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ। ਪੰਜਾਬ ਅਮੇਸ਼ਾਂ ਗੁਰੂਆਂ ਦੇ ਸੰਦੇਸ਼ ਸਭ ਨੂੰ ਨਾਲ ਚੱਲਣ ਦਾ ਜਾਤੀ ਪਾਤੀ ਤੋਂ ਉੱਪਰ ਉੱਠ ਕੇ ਮੇਸ਼ਾਂ ਦੇ ਸੰਤ ਗੁਰੂਆਂ ਨੇ ਸਿਖਾਇਆ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ ਪਰ ਜਿਹੜੀਆਂ ਮੇਤਵੀ ਦੀ ਘਟਨਾ ਕੱਲ ਹੋਈ ਹੈ ਇਹ ਭਰਾ ਭਰਾ ਨੂੰ ਲੜਨ ਦੀ ਕੋਸ਼ਿਸ਼ ਹੈ ਝਗੜੇ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਇੱਕ ਸਟਰੋਂਗ ਸਟੈਪ ਪਲਾਨ ਔਰ ਇੱਕ ਕੋਈ ਅਗੋਂ ਇਹੋ ਜੀ ਘਟਨਾ ਨਾ ਹੋਵੇ ਪੂਰੀ ਵਚਨਬੱਧਤਾ ਸਰਕਾਰ ਵੱਲੋਂ ਆਣੀ ਚਾਹੀਦੀ ਪਰ ਪੰਜਾਬ ਦੀ ਸਰਕਾਰ ਬਹੁਤ ਸੁਖੀਆ ਸਰਕਾਰ ਜਿਸ ਤਰ੍ਹਾਂ ਲਗਾਤਾਰ ਪੰਜਾਬ ਦੀ ਸਰਕਾਰ ਲਾਅ ਐਂਡ ਆਰਡਰ ਦੇ ਫਰੰਟ ਤੇ ਫੇਲ ਦੇ ਸੀ ਇਹ ਬੜਾ ਚੈਲੰਜ ਹੈ ਪੰਜਾਬ ਦੀ ਸਰਕਾਰ ਨੂੰ ਸਤਰਕ ਰਹਿਣਾ ਪਏਗਾ ਸਜਗ ਰਹਿਣਾ ਪਏਗਾ ਅੱਜ ਰਾਤ ਹੀ ਜਿਹੜਾ ਬੰਬ ਬਲਾਸਟ ਹੋਇਆ ਹੈ ਖਾਣੇ ਤੇ ਜਿਹੜੀ ਹੁਣ ਮੈਂ ਕਿਸੇ ਹੋਟਲ ਤੇ ਨਿਊਜ਼ ਦੇਖ ਰਿਹਾ ਸੀ ਇਹ ਰੁਕ ਨਹੀਂ ਰਿਹਾ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਫੁਲੀ ਹੈਂਡ ਦੇਣਾ ਚਾਹੀਦਾ ਔਰ ਐਸੀਆਂ ਘਟਨਾਵਾਂ ਨਾ ਹੋਣ ਕੋਈ ਐਸੇ ਪ੍ਰਯਾਸ ਕਰਨੀ ਚਾਹੀਦਾ ਅੱਜ 1 April 2025 ਹੈ ਜੀ ਅੱਜ ਤੋਂ 21 ਸਾਲ ਪਹਿਲਾਂ ਇਸੇ ਦਿਨ ਗੁਰਚਰ ਸਿੰਘ ਟੋਣਾ ਸਾਹਿਬ ਪੰਥ ਰਤਨ ਇਹਨਾਂ ਦਾ ਬਹੁਤ ਵੱਡਾ ਨਾਂ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੀ ਸੇਵਾ ਦੇ ਵਿੱਚ ਕਿਉਂਕਿ ਬਤੌਰ ਐਸਜੀਪੀਸੀ ਪ੍ਰਧਾਨ ਨੂੰ ਲੰਮਾ ਸਮਾਂ ਸੇਵਾ ਕੀਤੀ ਹੈ ਅੱਜ ਉਹਨਾਂ ਦੀ 21ਵੀਂ ਬਰਸੀ ਜਿਹੜੀ ਆ ਵਿਧਾਨ ਸਭਾ ਨਾਪੜ ਦੇ ਪਿੰਡ ਪਿੰਡ ਪੈਂਦਾ ਹੈ ਜੀ ਟੋੜਾ ਤੇ ਕਿਉਂਕਿ ਮੇਰੇ ਹਲਕੇ ਚ ਪੈਂਦਾ ਹੈ ਜੀ ਤੇ ਮੇਰੀ ਜ਼ਿੰਮੇਵਾਰੀ ਬਣਦੀ ਅੱਜ ਮੈਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਾਈ ਹੈ ਟੋੜਾ ਸਾਹਿਬ ਨੂੰ ਮੈਨੂੰ ਇੱਕੋ ਵਾਰ ਮਿਲਣ ਦਾ ਮੌਕਾ ਮਿਲਿਆ ਮੈਂ ਬਹੁਤ ਛੋਟਾ ਸੀ ਕੁ ਸੜਾ ਠਾ ਸਾਲ ਦਾ ਤਨਬੀ ਜਿਹੜੀ ਸੋਚ ਸੀਗੀ ਧਰਮ ਪ੍ਰਤੀ ਔਰ ਉਹ ਕਹਿੰਦੇ ਸੀ ਕਿ ਜਿਹੜਾ ਗੁਰਗ੍ਰੰਥ ਸਾਹਿਬ ਹੈ ਇਹੀ ਮੇਰਾ ਮੈਨੀਫੈਸਟੋ ਹੈ ਜਾਨੀ ਕੋ ਜੋ ਗੁਰੂ ਦਾ ਆਦੇਸ਼ ਹੈ ਉਹ ਸਭ ਤੋਂ ਉੱਪਰ ਹੈ ਐਜੂਕੇਸ਼ਨਲ ਲੈ ਕੇ ਉਹਨਾਂ ਨੇ ਕਾਫੀ ਐਫਰਟਸ ਕੀਤੇ ਔਰ ਇੱਕ ਕਿਰਦਾਰ ਜਿਹੜਾ 21 ਸਾਲਾਂ ਬਾਅਦ ਅੱਜ ਵੀ ਉਹਨਾਂ ਦੇ ਕਿਰਦਾਰ ਦੀਆਂ ਗੱਲਾਂ ਹੁੰਦੀ ਨੇ ਬਹੁਤ ਹੀ ਇਮਾਨਦਾਰ ਪਾਕ ਪਵਿੱਤਰ ਉਹਨਾਂ ਦਾ ਕਿਰਦਾਰ ਜਿਹੜਾ ਰਿਹਾ ਸੋ ੜਾ ਸਾਹਿਬ ਜੀ ਅੱਜ ਸਰਤਾ ਦੇ ਫੁੱਲ ਪੇਟ ਕਰਦੇ ਆ ਔਰ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਆ ਬੀਬੀ ਗੁਲਦੀਪ ਕਟੋੜਾ ਜੀ ਹਰਮਿਲ ਸਿੰਘ ਕਟੋੜਾ ਜੀ ਸਾਡਾ ਪਰਿਵਾਰ ਜਿਹੜਾ ਸਾਰਾ ਕਿ ਸ਼ੁਰੂ ਤੋਂ ਨਾਲ ਜੁੜੇ ਹੋਏ ਆਂ ਪਰਮਾਤਮਾ ਨੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੀ ਪਰ ਮੈਂ ਬੇਨਤੀ ਕੀਤੀ ਹੈ ਪਰਿਵਾਰ ਨੂੰ ਕਿ ਇੱਕ ਕੈਟਲੌਗ ਤਿਆਰ ਕਰੋ ਬਚਨ ਸਿੰਘ ਕਟੋੜਾ ਸਾਹਿਬ ਹੋਰਾਂ ਦੇ ਜਿੰਨਾ ਪਰਿਵਾਰ ਆ ਪੂਰੇ ਪੰਜਾਬ ਦੇ ਵਿੱਚ ਕਿ ਉਹਨਾਂ ਦੀ ਇੱਕ ਬੁੱਕਲੇਟ ਤਿਆਰ ਕਰੋ ਕਿ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਇਸ ਵਕਤ ਵੀ ਚਾਹੁੰਦੇ ਆ ਔਰ ਉਹᱫੋ ਵੀ ਚਾਹੁੰਦੇ ਸੀ ਕਿ ਉਹਨਾਂ ਦੀ ਇੱਕ ਮੁਖ ਤਿਆਰ ਕਰੋ ਉਹਨਾਂ ਦੀ ਇੱਕ ਮੀਟਿੰਗ ਸੱਦਿਆ ਕਰੋ ਆਫੀਸ਼ੀਅਲੀ ਤੌਰ ਤੇ ਅੱਜ ਤੱਕ ਚਲੋ ਬਣਦਾ ਹੀ ਹੈ ਦਿਨ ਕਿ ਉਦਾਂ ਵੀ ਇੱਕ ਮੀਟਿੰਗ ਬੁਲਾ ਕੇ ਉਹਨਾਂ ਦੇ ਵਿਚਾਰ ਚਰਚਾ ਕਰਾਇਆ ਜਾਵੇ ਤਾਂ ਕਿ ਪ੍ਰੋਗਰਾਮ ਜਿਹੜਾ ਹੋਰ ਅਛੇ ਤਰੀਕੇ ਨਾਲ ਹੋ ਸਕੇ ਵੀ ਗੁਰਚਰ ਸਿੰਘ ਤੋੜਾ ਜੀ ਵਰਗਾ ਲੀਡਰ ਜਿਹੜਾ ਹੈ ਜੀ ਉਹਨਾਂ ਵਰਗਾ ਸੇਵਾਦਾਰ ਪੰਜਾਬ ਦੇ ਵਿੱਚ ਪੈਦਾ ਹੋਣਾ ਬਹੁਤ ਮੁਸ਼ਕਲ ਹੈ ਉਹਨਾਂ ਦਾ ਬਹੁਤ ਵੱਡਾ ਕਿਰਦਾਰ ਸੀ ਅੱਜ ਵੀ ਹੈ ਔਰ ਹਮੇਸ਼ਾ ਰਹੇਗਾ ਅੱਜ ਪੰਥਰਤਾਂ ਜਾਇਦਾ ਗੁਰਚਰ ਸਿੰਘ ਤੋੜਾ ਹੋਰਾਂ ਦੀ ਟੀਮ ਦੀ ਜਿਹੜੀ વાર્ਸੀ ਸਮਾਗਮਾ ਉਹਨਾਂ ਦੀ ਹਾਜ਼ਰੀ ਭਰ ਕੇ ਉਹਨਾਂ ਦੇ ਸੋਗਤ ਉਹਨਾਂ ਦੇ ਰਾਸ ਦਾ ਉਹਨਾਂ ਦੇ ਵਿਚਾਰਾਂ ਦੇ ਚੱਲੇ ਆ ਪ੍ਰੇਰਨਾ ਲੈ ਕੇ ਵਿਚਾਰ ਰਹੇ ਆਂ ਔਰ ਮੈਂ ਸਮਝਦਾ ਕਿ ਉਹਨਾਂ ਨਾਲ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਵੀ ਤਾਜ਼ਾ ਕਰ ਰਹੇ ਆਂ ਜਦੋਂ ਦਾ ਤੌੜਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਮਾਂਥ ਲਈ ਪੰਜਾਬ ਲਈ ਪੰਜ ਦੀ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਲਈ ਆ ਜੀਵਨ ਦੇ ਆਖਰੀ ਸਾਹ ਤੱਕ ਬਹੁਤ ਧੀਰ ਸੇਵਾ ਕੀਤੀ ਆ ਅੱਜ ਸ਼ਰੋਮਣੀ ਅਕਾਲੀ ਦਲ ਨੂੰ ਉਸ ਵਿਚਾਰਧਾਰਾ ਤੇ ਉਸ ਸੋਤ ਤੇ ਉਸ ਨੀਹਾਂ ਤੇ ਲਿਆਉਣ ਲਈ ਸਾਡੂ ਜੌਣ ਦੀ ਦੌੜ ਆ ਔਰ ਉਹਨਾਂ ਦੇ ਵਰਸੀ ਸਲੋਗਨ ਤੇ ਅਸੀਂ ਗਰੇਨ ਲੈ ਕੇ ਜਾਣੀਆਂ ਕਿ ਉਸ ਤਰ੍ਹਾਂ ਦਾ ਅਕਾਲੀ ਦਲ ਜਿਹਦਾ ਭੈ ਰੋਗ ਅ ਦੁਨੀਆ ਭਰ ਦੇ ਵਿੱਚ ਸੀ ਉਹ ਮੁੜ ਕੇ ਕੈਮ ਕਰ ਸਕਦਾ ਬਾਦਲ ਪਰਵਾੜ ਦਾ ਕਹਿਣਾ ਹਰ ਵਕਤ ਜਿਹੜਾ ਹੈ ਬਸ ਬਾਦਲ ਪਰਵਾੜ ਨੂੰ ਹਮਾ ਚਾਹੀਦਾ ਮੈਂ ਸਮਝਦਾ ਜੇ ਬਾਦਲ ਸਾਹਿਬ ਪੰਜ ਵਾਰ ਸੂਬੇ ਦੇ ਮੁੱਖ ਮੰਤਰੀ ਬਣੇ ਜਾਂ ਦੇਸ਼ ਦੀ ਰਾਜਨੀਤੀ ਚ ਅਕਾਲੀ ਦਲ ਨੂੰ ਰਾਜ ਭਾਗ ਬਣਾਉਣ ਦਾ ਮੌਕਾ ਪੜਿਆ ਤਾਂ ਤੌੜਾ ਸਾਹਿਬ ਦਾ ਉਸ ਤੇ ਬੜਾ ਇਹ ਰੋਗ ਕੀ ਮ ਮਾਨਗਤਾਂ ਮੌਜੂਦ ਹੈ ਇਹ ਤਾਂ ਉਹਨਾਂ ਨੂੰ ਪਤਾ ਹੋਏਗਾ ਕਿਉਂ ਨਹੀਂ ਆਏ ਵੈਸੇ ਆਉਣਾ ਚਾਹੀਦਾ ਜਨੂਰ ਦੇ ਵਿੱਚ ਬਿਆੰਦੀ ਜਨੂਰ ਦੇ ਵਿੱਚ ਬਿਆੰਦੀ ਹੋਈ ਆ ਬਾਬਾ ਤਾਂ ਫੇਰ ਕਰਦੇ ਨੇ ਉੱਤੇ ਜਿਹੜੀ ਜਿਹੜੇ ਉੱਤੇ ਡਾਟਾ ਫੇਮਰਾ ਉਹ ਵੇਦ ਕਰਦੀ ਨੇ ਦੇਸ਼ ਦੇ ਵਿੱਚ ਦਾਤਾ ਨੂੰ ਗਰੀਬ ਲੋਕਾਂ ਨੂੰ ਤਾਂ ਜੱਥੇ ਤੋਂ ਨਾ ਪਾਇਆ ਔਰ ਉਹਨਾਂ ਦੇ ਸੈਕੂਲਰ ਸੋਚ ਸੀ ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਸੋਚ ਉਹਨਾਂ ਦਾ ਅਪਮਾਨ ਮੈਂ ਕਹਣਾ ਕਰਨ ਵਾਲੇ ਨੂੰ ਵੀ ਕਰਾ ਦੇਵਾਂ ਦਾ ਅਦਰ ਕਰਨਾ ਬਹੁਤ ਦੁਖੀ ਹੈ ਇਸੇ ਵਿੱਚ ਤੁਹਾਡਾ ਸਾਹਿਬ ਦੀ ਵਰਸੀ ਨੂੰ ਯਾਦ ਕਰਦੇ ਆ ਮੇਰੀ ਤੇ ਸਿਆਸੀ ਸੰਧਗੀ ਟੋੜਾ ਸਾਹਿਬ ਦੇ ਘਰ ਤੋਂ ਹੀ ਸ਼ੁਰੂ ਹੋਈ ਸੀ ਤੇ ਉਹਨਾਂ ਨੂੰ ਬਹੁਤ ਯਾਦ ਕਰਦੇ ਆ ਔਰ ਕਈ ਵਾਰ ਸੋਚਦੇ ਆ ਕਿ ਜੇ ਟੋੜਾ ਸਾਹਿਬ ਅੱਜ ਹੁੰਦੇ ਤੇ ਜੋ ਅੱਜ ਪੰਜਾਬ ਦੇ ਵਿੱਚ ਜੋ ਹਾਲਾਤਾਂ ਹਨ ਉਹ ਨਹੀਂ ਹੁੰਦੀ ਕਿਸ ਤਰ੍ਹਾਂ ਤੇ ਉਹ ਬਹੁਤ ਵੱਡੀ ਬੀਮ ਸੀ ਜਿਹੜਾ ਪੰਜ ਕਿਲੋ ਜੀਰੋ ਆਪਿਆ ਤੁਸੀਂ ਦੇਖੋ ਕਈ ਵਾਰ ਨਾ ਜਦ ਕੋਈ ਪਾਰਟੀ ਪਾਵਰ ਦੇ ਬਾਹਰ ਹੁੰਦੀ ਹੈ ਤੇ ਖਿੱਚਾ ਤਾਣੀ ਹੁੰਦੀ ਹੈ ਮੇਰੇ ਖਿਆਲ ਮੈਂ ਇੱਕ ਸਮਾਂ ਆਇਆ ਔਰ ਮੈਨੂੰ ਲੱਗਦਾ ਹੈ ਕਿ ਸਮੇਂ ਦੇ ਨਾਮ ਇਹ ਸਾਰਿਆਂ ਨੇ ਇਕੱਠੇ ਹੋ ਜਾਣਾ ਕਿਉਂਕਿ ਪੰਜਾਬ ਦਾ ਭਲਾ ਇਹਦੇ ਵਿੱਚ ਹੀ ਹੈ ਕਿ ਇਹ ਖੇਤਰੀ ਪਾਰਟੀ ਜੋ ਹੈ ਸ਼੍ਰੋਮਣੀ ਅਕਾਲੀ ਦਲ ਉਹ ਠੱਠੇ ਹੋ ਕੇ ਝੰਡਾ ਰਹਿ ਔਰ ਪੰਜਾਬ ਦੀ ਸਿਆਸਤ ਵਿੱਚ ਇੱਕ ਬਹੁਤ ਵੱਡਾ ਹਿੱਸਾ ਬਣਾ ਕੇ ਰੱਖੇ ਕਾਲੀ ਦਲ ਨਾਲ ਖੜਾ ਕਰੂੰ ਜਿਹੜੇ ਪੰਛਰਤ ਨੇ ਟੋਣਾ ਵੀ ਬਹੁਤ ਵੱਡੀ ਗੱਲ ਸੀ ਕਾਲੀ ਦਲ ਦਾ ਜਿਹੜਾ ਹੈਗਾ ਮੈਂ ਤਾਂ ਇਹ ਬਾਂਦਲ ਪਰਦਾ ਚਾਹ। ਇਹ ਕੋਈ ਤੇ ਉਹਨਾਂ ਦਾ ਉਹਨੇ ਵੀ ਅੰਦਰ ਦੀ ਗੱਲ ਹੈ ਉਹਨੇ ਅੰਦਰ ਦੀ ਗੱਲ ਸ਼ਰਮਨੀ ਕਾਲੀ ਦਲ ਦੀ ਜਿਵੇਂ ਟਿੱਪਣੀ ਦੇ ਸਕਦਾ। ਮੈਂ ਤਾਂ ਸਿਰਫ ਇਹ ਆਸ ਕਰਦਾ ਕਿ ਕਾਲੀ ਦਲ ਇਕੱਠੇ ਹੋਣਾ ਔਰ ਮਿਲ ਕੇ ਫਿਰ ਪੰਜਾਬ ਦੇ ਵਿੱਚ ਪੰਜਾਬ ਨੂੰ ਸੁਧਾਰ ਦੀ ਲੋੜ ਹੈ। ਜੋ ਆਮ ਆਦਮੀ ਪਾਰਟੀ ਨੇ ਔਰ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਜੋ ਗੰਦ ਪਾਇਆ ਉਸ ਤੋਂ ਜੋ ਆਪਾਂ ਨਿਕਲਣਾ ਚਾਹਦੇ ਤੋ ਇਕ ਖੇਤਰੀ ਪਾਰਟੀ ਦਾ ਜਿੰਦਾ ਰਹਿਣਾ ਚਾਹੀਦਾ। ਇਹ ਰਾਜਾ ਦਾ 2027 ਚ BTP ਆਪ ਰਿਕਸ਼ਨ ਦੇ ਕੰਮੀ ਦਾ ਨਾਮ ਚਮਾਦਸ। ਟੋੜਾ ਸਾਹਿਬ ਇੱਕ ਮਾਨਸ 36 ਅੰਬੇਸਾ ਹੀ ਗਰੀਬ ਤੇ ਗਊ ਦੀ ਮਦਦ ਕਰਦੇ ਸੀ ਤੇ ਦਲਤਾਂ ਨਾਲ ਹਮੇਸ਼ਾ ਪਿਆਰ ਕਰਦੇ ਸੀ। ਇਹ ਟੋੜਾ ਸਾਹਿਬ ਦੀ ਅਸ਼ੀਰਵਾਦ ਸਦਕਾ ਹੀ ਅਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਟੋੜਾ ਸਾਹਿਬ ਨੇ ਹਮੇਸ਼ਾ ਹੀ ਗਰੀਬਾਂ ਦੇ ਇhtਿਆਤ ਰੱਖਿਆ ਤੇ ਸਾਡੀ ਉਂਗਲੀ ਫੜ ਕੇ ਸੰਪੋਰਟ ਕੇ ਅਗਾਹ ਕੀਤਾ। ਅੱਜ ਟੋਡਾ ਸਾਹਿਬ ਦੀ 1ਵੀਂ ਵਰ੍ਹੇਆ ਅੱਜ ਇਸ ਵਰ੍ਹੇੇ ਦੇ ਉੱਤੇ ਸਭੋਚੇ ਜਿੰਨੇ ਵੀ ਇਨਸਾਨੀਅਤ ਦੇ ਸਾਰੇ ਅੱਜ ਟੋੜਾ ਕਰਨ ਨਾਸਤਕ ਹੋਣ ਉਹਨਾਂ ਵਿੱਚ ਜਿਹੜਾ ਘਟਨਾਕ੍ਰਮਾ ਪਾਕਿਸਤਾਨ ਦੇ ਨਾਲ ਦੇਖ ਕੇ ਡਰ ਬੰਦ ਹੋ ਗਏ। ਬਾਬਾ ਸਾਹਿਬ ਨਾਤਾ ਖਾਲਸਤਾਨੀ ਹੈ ਤੇ ਨਵਦਾ ਸਮਾਜ ਖਾਲਸਤਾਨੀ ਹੈ। ਅਸੀਂ ਹਮੇਸ਼ਾ ਹੀ ਹਿੰਦੁਸਤਾਨੀ ਹੈ। ਇਹ ਜਿਹੜੇ ਸਿਰਫਰੇ ਲੋਕ ਹੈ ਅਸੀਂ ਉਹਨਾਂ ਨੂੰ ਦੱਸ ਦਿੰਨੇ ਆਂ ਵੀ ਇਸ ਤਰ੍ਹਾਂ ਦੀ ਗੱਲਾਂ ਕਰਨੇ ਵਾਲਿਓ ਕੋਈ ਕਦੇ ਵੀ ਦਲਿਤ ਸਮਾਜ ਕੋਲੋਂ ਸਾਨ ਬੁਸਤੀ ਨਹੀਂ ਪਾ ਸਕਦੇ ਦਲਿਤ ਸਮਾਜ ਹਮੇਸ਼ਾ ਹੀ ਦੇਸ਼ ਦੇ ਨਾਲ ਹੈ ਜਿਹੜੇ ਇਸ ਤਰ੍ਹਾਂ ਦੀ ਗੱਲਾਂ ਫਿਰਕਾਪ੍ਰਤੀ ਗੱਲਾਂ ਕਰਦੇ ਆ ਅਸੀਂ ਉਹਨਾਂ ਦੇ ਹਮੇਸ਼ਾ ਹੀ ਖਲਾਫ ਹੈ ਅੱਜ ਵੀ ਤੇ ਕੱਲ ਨੂੰ ਵੀ ਬੜਾ ਬ੍ਰਿਟ ਕਰਦੇ ਵੀ ਕਿੱਟਾ ਬੰਦਾ ਬੰਦਾ ਫਲੋਰ ਦੇ ਵਿੱਚ ਗੁਰੂਪਤਵੰਤ ਸਿੰਘ ਪੰਡੂ ਨੇ ਇੱਕ ਦੀ ਡਿਫੇ ਵਾਲੀ ਵੀ ਲਈ ਆ ਕਿਹੜਾ ਦੇ ਉਹ ਪੰਡੂ ਸਾਹਿਬ ਬਾਂਦਰ ਜੇ ਮੂੰਹ ਵਾਲੀ ਦੀ ਗੱਲਾਂ ਕਰਦੇ ਆ ਤੁਹਾਨੂੰ ਕਹਿਤਾ ਸਹੀ ਕਿ ਅਮਰੀਕਾ ਖੁੱਲੇ ਹਮਕੋ ਮੰਗ ਕੇ ਦੁਕਾਨ ਤੇ ਉਹ ਫੁੱਡੇ ਚ ਵੜ ਕੇ ਸੂਰਾਂ ਵਾਲੇ ਚ ਵੜ ਕੇ ਬੰਦਰੀ ਚ ਮੋਹ ਵਾਲਾ ਗੱਲਾਂ ਕਰਦਾ ਉਹ ਕਦੀ ਬਾਹਰ ਆਪੇ ਅਮਰੀਕਾ ਤੇ ਜਿਹੜੇ ਉੱਥੇ ਦੇ ਦਲਤ ਲੋਕ ਹੈ ਨਾ ਉਹਨੂੰ ਬੰਦਾ ਬਣਾ ਕੇ ਚੱਡਣਗੇ